ਸ਼ਿਵ ਸਿੰਘ ਸੂਬੇਦਾਰ ਦੀ ਕਿਤਾਬ ਅਨੋਖੀਆਂ ਯਾਦਾਂ ਹੱਡ ਬੀਤੀਆਂ ਦਾ ਦੂਜਾ ਅਧਿਆਇ, ਮੇਰਾ ਬਚਪਨ, ਮੁੱਢਲੀ ਪੜ੍ਹਾਈ ਤੇ 1947। ਮੈਂ ਆਪਣੇ ਬਚਪਨ ਵਿੱਚ ਅਈਆ ਪਿੰਡ ਦੇ ਰਾਹ ਨਾਲ ਲੱਗਦੇ ਟਿੱਬੇ ਵਾਲੇ ਖੇਤ ਵਿੱਚ ਮਾਤਾ ਜੀ ਨਾਲ ਚਲੇ ਜਾਣਾ ਤਾਂ ਦੇਖਣਾ ਕਿ ਮੇਰੀ ਉਮਰ ਦੇ ਤੇ ਕੁਝ ਵੱਡੇ ਬੱਚੇ ਇਕੱਠੇ ਹੋ ਕੇ ਆਪੋ ਆਪਣੇ ਸਿਰ ਤੇ ਕਿਤਾਬਾਂ ਦੇ ਬਸਤੇ ਰੱਖ ਜਾਂ ਕਿਤਾਬਾਂ ਝੋਲੀਆਂ ਵਿੱਚ ਪਾ ਸਵੇਰ ਨੂੰ ਅਈਆ ਪਿੰਡ ਵੱਲ ਜਾਂਦੇ ਤੇ ਸ਼ਾਮ ਨੂੰ ਵਾਪਸ ਪਿੰਡ ਆਉਂਦੇ ਦੇਖ ਕੇ ਮੈਂ ਮਾਤਾ ਨੂੰ ਪੁੱਛਿਆ, ਇਹ ਕੌਣ ਨੇ? ਤੇ ਮਾਤਾ ਨੇ ਕਿਹਾ ਕਿ ਸਾਰੇ ਬੱਚੇ ਅਈਆ ਪਿੰਡ ਤੋਂ ਪਰਲੇ ਪਾਸੇ ਪਿੰਡ ਆਦੀ ਦੇ ਸਕੂਲ ਦੇ ਵਿੱਚ ਪੜ੍ਹਨ ਵਾਲੇ ਵਿਦਿਆਰਥੀ ਨੇ। ਉਹਨਾਂ ਨਾਲ ਲੱਗਦੇ ਹੀ ਮੈਨੂੰ ਪੁੱਛਿਆ ਕਿ ਤੂੰ ਵੀ ਪੜ੍ਹਨਾ ਚਾਹੁੰਦਾ ਹੈ? ਮੈਂ ਹਾਂ ਕਹਿ ਦਿੱਤੀ ਤਾਂ ਮਾਤਾ ਨੇ ਮੇਰੀਆਂ ਕਿਤਾਬਾਂ ਵਾਲੇ ਝੋਲੇ ਦਾ ਬੰਦੋਬਸਤ ਕਰਕੇ ਮੈਨੂੰ ਵੀ ਕੁਝ ਦਿਨਾਂ ਮਗਰੋਂ ਉਹਨਾਂ ਵਿਦਿਆਰਥੀਆਂ ਨਾਲ ਸਕੂਲੇ ਭੇਜਣਾ ਸ਼ੁਰੂ ਕਰ ਦਿੱਤਾ ਅਤੇ ਮੈਂ 1941 ਈਸਵੀ ਨੂੰ ਇਮਦਾਦੀ ਪ੍ਰਾਇਮਰੀ ਸਕੂਲ ਆਦੀ ਵਿਖੇ ਪਹਿਲੀ ਜਮਾਤ ਵਿੱਚ ਦਾਖਲ ਹੋ ਗਿਆ ਸੀ। ਮੇਰੇ ਨਾਲ ਹੀ ਪਿੰਡ ਦੇ ਦੋ ਹੋਰ ਵਿਦਿਆਰਥੀ ਸੁਰਜਨ ਸਿੰਘ ਤੇ ਅਲੀ ਮੁਹੰਮਦ ਵੀ ਸਨ। ਪਿੰਡ ਆਦੀ ਵਾਲਾ ਪ੍ਰਾਇਮਰੀ ਸਕੂਲ ਪਿੰਡ ਦੇ ਦਾਨੀ ਘਰਾਂ ਦੀ ਮਦਦ ਨਾਲ ਹੀ ਚੱਲਦਾ ਸੀ। ਜੱਟਾਂ ਦੇ ਚਾਰ ਦਾਨੀ ਪਰਿਵਾਰ ਹਰ ਮਹੀਨੇ 1-1 ਰੁਪਏ ਤੇ ਪੰਜਵਾਂ ਰੁਪਈਆ ਰੱਖਾ ਰਾਮ ਆਪ ਖੁਦ ਪਾਉਂਦਾ ਤੇ ਅਧਿਆਪਕ, ਜਿਸ ਨੂੰ ਮੁਨਸ਼ੀ ਕਿਹਾ ਜਾਂਦਾ ਸੀ, ਦੀ 5 ਰੁਪਏ ਮਹੀਨਾ ਤਨਖਾਹ ਪੂਰੀ ਕਰ ਦਿੱਤੀ ਜਾਂਦੀ ਸੀ। ਇਹ ਸਕੂਲ ਸਰਕਾਰੀ ਸਕੂਲ ਨਾ ਹੋਣ ਕਰਕੇ, ਸਗੋਂ ਦਾਨੀਆਂ ਦੀ ਮਦਦ ਨਾਲ ਚੱਲਦਾ ਹੋਣ ਕਰਕੇ ਹੀ ਇਮਦਾਦੀ ਸਕੂਲ ਅਖਵਾਉਂਦਾ ਸੀ। ਸਾਰਾ ਬੰਦੋਬਸਤ ਰੱਖਾ ਰਾਮ ਆਪ ਕਰਦਾ ਸੀ, ਜੋ ਬਹੁਤ ਨੇਕ ਤੇ ਦਾਨੀ ਵੀ ਸੀ। ਪ੍ਰਾਇਮਰੀ ਸਕੂਲਾਂ ਵਿੱਚ ਉਸ ਵੇਲੇ ਪਹਿਲੀ ਤੋਂ ਸਿਰਫ ਚੌਥੀ ਤੱਕ ਹੀ ਪੜ੍ਹਾਈ ਹੁੰਦੀ ਸੀ। 1943-44 ਈਸਵੀ ਵਿੱਚ ਦੂਸਰੀ ਆਲਮੀ ਜੰਗ ਬਹੁਤ ਜ਼ੋਰਾਂ ਨਾਲ ਚੱਲ ਰਹੀ ਸੀ। ਕਰਾਚੀ ਸ਼ਹਿਰ, ਹੁਣ ਪਾਕਿਸਤਾਨ, ਤੋਂ ਜੰਗ ਨਾਂ ਦਾ ਅਖਬਾਰ ਉਰਦੂ ਵਿੱਚ ਛਪ ਕੇ ਇੱਕ ਕਾਪੀ ਆਦੀ ਸਕੂਲ ਵਿੱਚ ਵੀ ਪਹੁੰਚਦੀ ਸੀ, ਜਿਸ ਨੂੰ ਥੋੜ੍ਹਾ ਥੋੜ੍ਹਾ ਅਸੀਂ ਵੀ ਪੜ੍ਹ ਲੈਂਦੇ ਸੀ, ਕਿਉਂਕਿ ਉਸ ਵੇਲੇ ਪੰਜਾਬ ਦੇ ਸਾਰੇ ਸਕੂਲਾਂ ਵਿੱਚ ਸਿਰਫ ਉਰਦੂ ਦੀ ਹੀ ਪੜ੍ਹਾਈ ਹੁੰਦੀ ਸੀ। ਜਦੋਂ ਅਸੀਂ ਚੌਥੀ ਜਮਾਤ ਦੀਆਂ ਕਿਤਾਬਾਂ ਜਲੰਧਰ ਤੋਂ ਖਰੀਦੀਆਂ। ਅਲੀ ਮੁਹੰਮਦ ਦਾ ਪਿਤਾ ਇਲਮਦੀਨ ਚੌਥੀ ਜਮਾਤ ਦੀਆਂ ਕਿਤਾਬਾਂ ਜਲੰਧਰੋਂ ਖਰੀਦਣ ਵਾਸਤੇ ਆਪਣੇ ਮਿੱਤਰ ਅਲੀ ਮੁਹੰਮਦ, ਮੈਨੂੰ ਤੇ ਸੁਰਜਨ ਤਿੰਨੋਂ ਹਮ ਜਮਾਤੀ ਨੂੰ ਨਾਲ ਲੈ ਕੇ ਜਲੰਧਰ ਜਾਣ ਵਾਸਤੇ ਪਹਿਲੋਂ ਅਸੀਂ ਤੁਰ ਕੇ ਲਾਂਬੜੇ ਗਏ। ਫਿਰ ਉੱਥੋਂ ਬੱਸ ਵਿੱਚ ਬੈਠ ਕੇ ਜਲੰਧਰ ਦੇ ਰੈਣਕ ਬਾਜ਼ਾਰ ਪਹੁੰਚ ਕੇ ਸਸਤੇ ਮੁੱਲ ਵਿੱਚ ਕਿਤਾਬਾਂ ਖਰੀਦ ਕੇ ਫਿਰ ਜਲੰਧਰ ਤੋਂ ਬੱਸ ਵਿੱਚ ਸਵਾਰ ਹੋ ਕੇ ਲਾਂਬੜੇ ਆਏ ਤੇ ਉੱਥੋਂ ਤੁਰ ਕੇ ਸ਼ਾਮ ਨੂੰ ਪਿੰਡ ਪਹੁੰਚ ਕੇ ਘਰੋ ਘਰੀ ਚਲੇ ਗਏ ਸੀ। ਤੇ 1945 ਈਸਵੀ ਨੂੰ ਮਾਰਚ ਮਹੀਨੇ ਵਿੱਚ ਚੌਥੀ ਦਾ ਇਮਤਿਹਾਨ ਉੱਗੀ ਵਿਖੇ ਹੋਇਆ ਸੀ। ਇਹ ਇਲਾਕਾ ਜਲੰਧਰ ਦਾ ਹਿੱਸਾ ਹੋਣ ਕਰਕੇ ਉਸ ਵੇਲੇ ਅੰਗਰੇਜ਼ੀ ਇਲਾਕੇ ਦੇ ਨਾਂ ਨਾਲ ਪੁਕਾਰਿਆ ਜਾਂਦਾ ਸੀ ਤੇ ਕਪੂਰਥਲਾ ਰਿਆਸਤ ਦੇ ਇਲਾਕੇ ਨੂੰ ਰਿਆਸਤ ਦਾ ਇਲਾਕਾ ਕਿਹਾ ਜਾਂਦਾ ਸੀ ਤੇ ਕਾਨੂੰਨਾਂ ਵਿੱਚ ਵੀ ਥੋੜ੍ਹਾ ਫਰਕ ਸੀ।
ਆਦੀ ਪਿੰਡ ਦੇ ਇਮਦਾਦੀ ਪ੍ਰਾਇਮਰੀ ਸਕੂਲ ਤੋਂ ਚੌਥੀ ਜਮਾਤ ਪਾਸ ਕਰਕੇ ਤਿੰਨੋਂ ਹਮ ਜਮਾਤੀ ਸਿੱਧਵਾਂ ਦੋਨਾਂ ਦੇ ਲੋਅਰ ਮਿਡਲ, ਜੋ ਮਗਰੋਂ ਜਲਦੀ ਹੀ ਮਿਡਲ ਸਕੂਲ ਬਣ ਗਿਆ ਸੀ ਤੇ ਰਿਆਸਤੀ ਇਲਾਕਾ ਸੀ, ਦੀ ਪੰਜਵੀਂ ਜਮਾਤ ਵਿੱਚ ਦਾਖਲ ਹੋ ਗਏ ਸੀ। ਹੁਣ ਸਾਨੂੰ ਪੰਜਵੀਂ ਵਿੱਚ ਅੰਗਰੇਜ਼ੀ ਵੀ ਪੜ੍ਹਨੀ ਪੈਣੀ ਸੀ ਤੇ ਛੇਵੀਂ ਜਮਾਤ ਵਿੱਚ ਫਾਰਸੀ ਦੀ ਪੜ੍ਹਾਈ ਵੀ ਸ਼ੁਰੂ ਹੋ ਜਾਂਦੀ ਸੀ, ਜਿਸ ਦੀ ਲਿਖਾਈ ਉਰਦੂ ਵਿੱਚ ਹੀ ਹੁੰਦੀ ਸੀ। ਆਦੀ ਸਕੂਲ ਵਿੱਚ ਸਾਡਾ ਪਹਿਲਾ ਅਧਿਆਪਕ ਮੁਨਸ਼ੀ ਗੁਰਦਾਸ ਸੀ। ਉਸ ਦੀ ਮੌਤ ਹੋ ਜਾਣ ਤੇ ਬਿਗਲੀ ਪਿੰਡ ਦਾ ਫਜ਼ਲ ਮੁਹੰਮਦ ਪੜ੍ਹਾਉਣ ਲੱਗ ਪਿਆ ਸੀ ਤੇ ਹੁਣ ਨਵੇਂ ਸਕੂਲ ਸਿੱਧਵਾਂ ਵਿਖੇ ਉਸ ਵੇਲੇ ਅਧਿਆਪਕ ਪੂਰਨ ਸਿੰਘ, ਰੌਸ਼ਨ ਲਾਲ ਤੇ ਮੌਲਵੀ ਫਤਿਹ ਮੁਹੰਮਦ ਆਰੀਆਵਾਲ ਤੋਂ ਤੇ ਮੌਲਵੀ ਕਾਦਰ ਬਖਸ਼ ਜੋ ਢੁੱਡੀਆਂ ਵਾਲਾ ਤੋਂ ਸੀ ਅਤੇ ਹੈੱਡਮਾਸਟਰ 1947 ਈਸਵੀ ਵੇਲੇ ਪਰਮਾਨੰਦ ਸਾਹਿਬ ਤੇ ਪੰਜਾਬੀ ਮਾਸਟਰ ਗੁਰਬਚਨ ਸਿੰਘ ਜੋ ਬਹੁਤ ਸੋਹਣਾ ਪੜ੍ਹਾਉਂਦਾ ਸੀ ਤੇ ਅੱਤ ਦਰਜੇ ਦਾ ਕਾਬਲ ਵੀ ਸੀ। ਪੰਜਵੀਂ ਜਮਾਤ ਵਿੱਚ ਦਾਖਲ ਹੋਣ ਤੋਂ ਮਗਰੋਂ ਅਸੀਂ ਤਿੰਨ ਹਮ ਜਮਾਤੀ 13/4/1945 ਈਸਵੀ ਨੂੰ ਅਲੀ ਮੁਹੰਮਦ ਦੇ ਪਿਤਾ ਇਲਮਦੀਨ ਨੂੰ ਫਿਰ ਨਾਲ ਲੈ ਕੇ ਕਪੂਰਥਲੇ ਤੋਂ ਕਿਤਾਬਾਂ ਖਰੀਦਣ ਵਾਸਤੇ ਚਲੇ ਗਏ। ਉਸ ਦਿਨ ਹੀ ਸਬੱਬ ਨਾਲ ਕਪੂਰਥਲੇ ਦੇ ਇੱਕੋ ਇੱਕ ਤੇ ਪਹਿਲੇ ਬਣਨ ਵਾਲੇ ਜਗਤਜੀਤ ਸਿਨੇਮਾ ਦਾ ਨੀਂਹ ਪੱਥਰ ਕਪੂਰਥਲਾ ਰਿਆਸਤ ਦੇ ਮਹਾਰਾਜਾ ਜਗਤਜੀਤ ਸਿੰਘ ਨੇ ਰੱਖਣਾ ਸੀ, ਜੋ ਸਾਨੂੰ ਵੀ ਦੇਖਣ ਦਾ ਮੌਕਾ ਮਿਲਿਆ। ਜਗਤਜੀਤ ਸਿਨੇਮਾ ਕਪੂਰਥਲਾ ਦਾ ਨੀਂਹ ਪੱਥਰ ਸਮਾਰੋਹ ਦੇਖਿਆ 13 ਅਪ੍ਰੈਲ 1945, 1 ਵਿਸਾਖ 2002 ਬਿਕਰਮੀ ਨੂੰ। ਫਿਰ ਮੈਂ, ਸੁਰਜਨ ਤੇ ਅਲੀ ਮੁਹੰਮਦ ਤੇ ਉਸ ਦਾ ਪਿਤਾ ਇਲਮਦੀਨ ਪੰਜਵੀਂ ਜਮਾਤ ਦੀਆਂ ਕਿਤਾਬਾਂ ਖਰੀਦਣ ਕਪੂਰਥਲੇ ਗਏ ਸੀ। ਰਾਹ ਵਿੱਚ ਇਲਮਦੀਨ ਸਾਨੂੰ ਤੁਰਦਿਆਂ ਤੁਰਦਿਆਂ ਸਾਰੀ ਜਾਣਕਾਰੀ ਵੀ ਦੇ ਰਿਹਾ ਸੀ। ਉਹ ਦੱਸ ਰਿਹਾ ਸੀ ਕਿ ਮਹਾਰਾਜਾ ਕਪੂਰਥਲਾ ਦਾ ਮਹੱਲ ਤਲਵੰਡੀ ਮਹਿਮਾ ਤੋਂ ਥੋੜ੍ਹਾ ਅੱਗੇ ਤੋਂ ਨਜ਼ਰ ਆਉਣ ਲੱਗ ਪੈਂਦਾ ਹੈ ਤੇ ਜੇ ਮਹੱਲ ਤੇ ਝੰਡਾ ਨਜ਼ਰ ਆਵੇ ਤਾਂ ਮਹਾਰਾਜਾ ਇੱਥੇ ਹੀ ਹੈ ਤੇ ਜੇ ਸਿਰਫ ਖਾਲੀ ਪੋਲ ਹੋਵੇ ਤਾਂ ਮਹਾਰਾਜਾ ਬਾਹਰ ਗਿਆ ਸਮਝਿਆ ਜਾਂਦਾ ਹੈ। ਰੇਲਵੇ ਸਟੇਸ਼ਨ ਤੇ ਜਾ ਕੇ ਸੱਜੇ ਹੱਥ ਬਣਿਆ ਰੇਲਵੇ ਲਾਈਨ ਤੇ ਹੀ ਲੰਬੇ ਸ਼ੈੱਡ ਬਾਰੇ ਦੱਸਿਆ। ਇਹ ਮਹਾਰਾਜੇ ਦੇ ਬਾਹਰ ਜਾਣ ਵਾਸਤੇ ਬਣਿਆ ਵੱਖਰੇ ਹੀ ਰੰਗ ਰੋਗਨ ਵਾਲੇ ਰੇਲ ਡੱਬੇ ਜੋ ਨਿੱਜੀ ਹੈ ਤੇ ਬਾਹਰ ਸ਼ਿਮਲੇ ਜਾਣ ਵਾਸਤੇ ਸਾਫ਼ ਸਫਾਈ ਕਰਕੇ ਬਾਹਰ ਹੀ ਖੜ੍ਹਾ ਸੀ ਦਾ ਸ਼ੈੱਡ ਹੈ। ਸਭ ਕੁਝ ਦੱਸਿਆ ਤੇ ਦਿਖਾਇਆ ਵੀ ਗਿਆ। ਗਰਮੀਆਂ ਸ਼ੁਰੂ ਹੋ ਜਾਣ ਕਰਕੇ ਮਹਾਰਾਜਾ ਆਪਣੇ ਪਰਿਵਾਰ ਤੇ ਦਰਬਾਰੀਆਂ ਸਮੇਤ ਗਰਮੀਆਂ ਕੱਟਣ ਇਹਨਾਂ ਦਿਨਾਂ ਵਿੱਚ ਸ਼ਿਮਲਾ ਵਿਖੇ ਚਲੇ ਜਾਂਦੇ ਸਨ। ਅੰਗਰੇਜ਼ੀ ਰਾਜ ਵੇਲੇ ਭਾਰਤ ਦੀ ਸਰਦੀਆਂ ਵਿੱਚ ਰਾਜਧਾਨੀ ਦਿੱਲੀ ਤੇ ਗਰਮੀਆਂ ਨੂੰ ਸ਼ਿਮਲੇ ਹੁੰਦੀ ਸੀ, ਜਿਵੇਂ ਜੰਮੂ ਕਸ਼ਮੀਰ ਦੀ ਸਰਦੀਆਂ ਨੂੰ ਜੰਮੂ ਤੇ ਗਰਮੀਆਂ ਨੂੰ ਸ਼੍ਰੀਨਗਰ ਵਿਖੇ ਹੁੰਦੀ ਹੈ। ਰੇਲਵੇ ਸਟੇਸ਼ਨ ਤੋਂ ਅੱਗੇ ਜਾ ਕੇ ਝਗੜ ਸਿੰਘ ਦੀ ਸਮਾਧ ਤੇ ਮੌਰਸ ਮਸਜਿਦ ਤੇ ਅੱਗੇ ਪਸ਼ੂਆਂ ਦੇ ਹਸਪਤਾਲ, ਜਿਸ ਤੇ ਉਰਦੂ ਵਿੱਚ ਲਿਖਿਆ ਸੀ ਸ਼ਫ਼ਾਖਾਨਾ ਹੈਵਾਨਾਤ, ਤੇ ਖੱਬੇ ਹੱਥ ਬਣੀ ਵੱਡੀ ਤੇ ਲੰਬੀ ਬਿਲਡਿੰਗ ਜਿਸ ਤੇ ਉਰਦੂ ਵਿੱਚ ਲਿਖਿਆ ਹੈ ਅੱਲਾ ਅਜ਼ੀਮ ਮੰਜ਼ਿਲ ਬਾਰੇ ਦੱਸਿਆ ਕਿ ਮੌਰਿਸ ਮਸਜਿਦ ਬਣਾਉਣ ਵਾਲੇ ਕਾਰੀਗਰ ਅਜ਼ੀਮ ਨੇ ਮਸਜਿਦ ਬਣਾਉਣ ਦੇ ਲਈ ਮਿਹਨਤ ਨਾਲ ਇਹ ਆਪਣੀ ਰਿਹਾਇਸ਼ ਬਣਾਈ ਸੀ। ਅੱਗੇ ਸਟੇਟ ਗੁਰਦੁਆਰਾ ਸਾਹਿਬ ਤੇ ਕਚਹਿਰੀਆਂ ਬਾਰੇ ਸਾਰਾ ਕੁਝ ਦੱਸਿਆ। ਉਸ ਦਿਨ ਸਬੱਬ ਨਾਲ ਕਪੂਰਥਲਾ ਸ਼ਹਿਰ ਦੇ ਪਹਿਲੇ ਸਿਨੇਮਾ ਜਗਤਜੀਤ ਸਿਨੇਮੇ ਦਾ ਨੀਂਹ ਪੱਥਰ ਰੱਖਿਆ ਜਾਣਾ ਸੀ।
ਨੀਂਹ ਪੱਥਰ ਸਮਾਰੋਹ ਸ਼ਾਮ ਨੂੰ। ਅਸੀਂ ਕਪੂਰਥਲਾ ਦੇ ਸਦਰ ਬਾਜ਼ਾਰ ਵਿੱਚੋਂ ਕਿਤਾਬਾਂ ਲੈ ਕੇ ਨੀਂਹ ਪੱਥਰ ਰੱਖ ਹੁੰਦਾ ਦੇਖਣ ਵਾਸਤੇ ਆ ਗਏ। ਉਹਨਾਂ ਦਿਨਾਂ ਵਿੱਚ ਹੀ ਇਹੀ ਸੜਕ ਸੁਲਤਾਨਪੁਰ ਤੇ ਕਾਲਾ ਸੰਘਾ ਰੋਡ ਸੀ। ਇੱਥੇ ਕਚਹਿਰੀਆਂ ਤੋਂ ਬਗੈਰ ਅੱਗੇ ਸਟੇਟ ਗੁਰਦੁਆਰਾ ਸਾਹਿਬ ਤੋਂ ਬਗੈਰ ਸੜਕ ਦੇ ਦੋਨੋਂ ਪਾਸੇ ਦੂਰ ਤੱਕ ਜ਼ਮੀਨ ਖਾਲੀ ਹੀ ਨਜ਼ਰ ਆਉਂਦੀ ਸੀ। ਸਮਾਰੋਹ ਦਾ ਕਰਕੇ ਸੜਕ ਤੇ ਦੋਨੋਂ ਪਾਸੇ ਬਿਜਲੀ ਦੇ ਲਾਟੂ ਜਗ ਰਹੇ ਸੀ। ਸਮਾਰੋਹ ਵਾਸਤੇ ਸਟੇਜ ਬਣੀ ਹੋਈ ਸੀ ਤੇ ਵਾਰ-ਵਾਰ ਗੀਤ ਇਹੀ ਸੁਣ ਰਿਹਾ ਸੀ, ਕਾਲੀ ਘਟਾ ਛਾਈ, ਉਹ ਰਾਜਾ ਕਾਲੀ ਘਟਾ ਛਾਈ, ਸ਼ੀਸ਼ੇ ਕੀ ਪਾਲਕੀ ਮੇਂ ਮੈਂ ਤੇਰੀ ਲਾਲ ਪਰੀ ਆਈ। ਸ਼ਾਮ ਨੂੰ ਮਹਾਰਾਜੇ ਦੇ ਆਉਣ ਤੋਂ ਪਹਿਲਾਂ ਹਰੇ ਰੰਗ ਵਾਲੀਆਂ ਵਰਦੀਆਂ ਪਾਈ ਗੋਰੇ ਰੰਗ ਦੇ ਚੁਸਤ ਚਲਾਕ ਤੋਰ ਵਾਲੇ ਉੱਚੇ ਫੌਜੀ ਆਏ ਤੇ ਇਲਮਦੀਨ ਦੇ ਦੱਸਣ ਮੁਤਾਬਕ ਅੰਗਰੇਜ਼ ਅਫਸਰ ਸਨ। ਮਗਰੋਂ ਪੋਚਵੀਂ ਪਗੜੀ ਧਾਰੀ, ਸਿਰ ਘੋਨਾ, ਦਾੜ੍ਹੀ ਮੁੰਨੀ ਹੋਈ ਵਾਲਾ ਕਾਲਾ ਜਿਹਾ ਮਹਾਰਾਜਾ ਜਗਤਜੀਤ ਸਿੰਘ ਵੀ ਕਾਰ ਵਿੱਚੋਂ ਨਿਕਲਿਆ ਤੇ ਅੰਗਰੇਜ਼ਾਂ ਤੋਂ ਸਲੂਟ ਲੈ ਕੇ ਬੈਠ ਗਿਆ। ਗੀਤ ਫਿਰ ਪਹਿਲਾਂ ਹੀ ਸੁਣ ਰਿਹਾ ਸੀ। ਥੋੜ੍ਹੇ ਚਿਰ ਮਗਰੋਂ ਅਸੀਂ ਕਿਤਾਬਾਂ ਚੁੱਕ ਕੇ ਤੁਰਦੇ ਤੁਰਦੇ ਰਾਤ ਨੂੰ ਘਰੋਂ ਘਰੀ ਪਹੁੰਚ ਗਏ ਸੀ। ਇਸ ਸਿਨੇਮੇ ਦੀ ਬਿਲਡਿੰਗ ਬਣਨ ਤੋਂ ਮਗਰੋਂ ਅਗਲਾ ਉਦਘਾਟਨ 23/11/1946 ਨੂੰ ਫਿਰ ਹੋਇਆ ਸੀ, ਜਦੋਂ ਉੱਗੀ ਪਿੰਡ ਮੇਰਾ ਖੋਤਾ ਗੁਆਚ ਗਿਆ ਸੀ। 1945-46 ਦੀ ਕੋਈ ਤਾਰੀਖ ਹੋਵੇਗੀ ਜਦੋਂ ਮੇਰਾ ਪਿਤਾ ਫੌਜ ਤੋਂ ਛੁੱਟੀ ਆਇਆ ਹੋਇਆ ਸੀ। ਪਿੰਡ ਵਿੱਚ ਇੱਕ ਖਰਾਸ ਵੀ ਸੀ। ਦਾਣੇ ਪਿਹਾਉਣ ਵਾਸਤੇ ਹਰੀ ਸਿੰਘ ਕੁਮਾਰ ਨੇ ਆਪਣਾ ਇੱਕ ਖੋਤਾ ਪਿਤਾ ਨੂੰ ਉੱਗੀ ਵਾਲੀ ਇੰਜਣ ਚੱਕੀ ਤੱਕ ਜਾਨ ਲੈ ਜਾਣ ਤੇ ਆਟਾ ਲੈ ਆਉਣ ਵਾਸਤੇ ਦਿੱਤਾ ਸੀ, ਪਰ ਪਿਤਾ ਨੇ ਮੈਨੂੰ ਭੇਜ ਦਿੱਤਾ। ਉਹ ਖੋਤਾ ਪਸ਼ੂ ਹੁੰਦਿਆਂ ਹੋਇਆਂ ਵੀ ਉਸ ਰਾਹ ਬਾਰੇ ਜਾਣੂ ਹੋਣ ਕਰਕੇ ਮੈਨੂੰ ਵੀ ਉੱਥੇ ਜਾਣ ਤੇ ਆਉਣ ਦੀ ਤੰਗੀ ਨਹੀਂ ਹੋਈ। ਮੈਂ ਦਾਣੇ ਲੈ ਕੇ ਪੁੱਛਦਾ ਹੋਇਆ ਉੱਗੀ ਚੱਕੀ ਤੇ ਪਹੁੰਚਿਆ। ਚੱਕੀ ਵਾਲਿਆਂ ਨੇ ਮੇਰਾ ਖੋਤਾ ਇੱਕ ਪਿੱਪਲ ਦੀਆਂ ਜੜ੍ਹਾਂ ਨਾਲ ਬੰਨ੍ਹ ਕੇ ਦਾਣੇ ਤੋਲੇ ਤੇ ਪੀਹ ਕੇ ਪੈਸੇ ਲੈ ਕੇ ਜਦੋਂ ਆਟਾ ਖੋਤੇ ਤੇ ਰੱਖਣ ਵਾਸਤੇ ਪਿੱਪਲ ਕੋਲ ਲਿਆਂਦਾ ਤਾਂ ਉੱਥੇ ਖੋਤਾ ਨਾ ਦੇਖ ਕੇ ਮੈਨੂੰ ਫਿਕਰ ਹੋ ਗਿਆ। ਤਾਂ ਚੱਕੀ ਵਾਲੇ ਕਹਿੰਦੇ, ਉਹ ਦੂਰ ਜਿੱਥੇ ਬਹੁਤ ਸਾਰੇ ਖੋਤੇ ਲੜਦੇ, ਉਹਨਾਂ ਵਿੱਚੋਂ ਆਪਣਾ ਖੋਤਾ ਪਛਾਣ ਕੇ ਲਿਆ। ਮੈਂ ਬੱਚਾ ਹੀ ਸੀ ਉਮਰ ਪੱਖੋਂ। ਸਾਰੇ ਖੋਤਿਆਂ ਦਾ ਰੰਗ ਇੱਕ, ਕੱਦ ਕਾਠ, ਲੱਤਾਂ, ਖੁਰ, ਮੂੰਹ, ਪੂਛ ਇੱਕੋ ਜਿਹੇ, ਕੰਨ, ਅੱਖਾਂ ਸਭ ਕੁਝ ਇੱਕੋ ਜਿਹੇ। ਮੈਨੂੰ ਕੀ ਪਛਾਣ ਆਪਣੇ ਬੇਗਾਨੇ ਖੋਤੇ ਦੀ? ਤਾਂ ਉਹਨਾਂ ਨੇ ਵਾਧੂ ਜਿਹੇ ਖੋਤੇ ਨੂੰ ਫੜ ਕੇ ਮੇਰਾ ਆਟਾ ਉਸ ਉੱਪਰ ਰੱਖ ਦਿੱਤਾ, ਜੋ ਸਹੀ ਹੀ ਨਿਕਲਿਆ। ਮੈਂ ਆਟਾ ਲੈ ਕੇ ਘਰ ਪਹੁੰਚਿਆ ਅਤੇ ਪਿਤਾ ਨੂੰ ਸਾਰੀ ਹੋਈ ਬੀਤੀ ਦੱਸ ਦਿੱਤੀ। ਧਰਮ ਸਿੰਘ ਨੇ ਮੈਨੂੰ ਢਾਬ ਵਿੱਚ ਡੁੱਬ ਚਲੇ ਨੂੰ ਬਚਾਇਆ ਸੀ। ਗਰਮੀਆਂ ਦੇ ਦਿਨ ਸੀ। ਬਿਆਸ ਪੁੰਨਿਆ ਵਾਲੇ ਦਿਨ ਸਵਾਮੀ ਪ੍ਰਕਾਸ਼ ਨੰਦ ਦੇ ਡੇਰੇ ਤੇ ਸਾਲਾਨਾ ਮੇਲਾ ਸੀ। ਕਰਤਾਰ ਸਿੰਘ ਮੈਨੂੰ ਮੇਲਾ ਦੇਖਣ ਲੈ ਆਇਆ ਤੇ ਉਹਨਾਂ ਦਿਨਾਂ ਵਿੱਚ ਛੱਪੜਾਂ ਢਾਬਾਂ ਦਾ ਪਾਣੀ ਸਾਫ਼ ਹੀ ਹੁੰਦਾ ਹੋਣ ਕਰਕੇ ਸਾਰੇ ਉੱਥੇ ਨਹਾ ਵੀ ਲੈਂਦੇ ਸੀ। ਕਰਤਾਰ ਸਿੰਘ ਮੈਨੂੰ ਵੀ ਨਾਲ ਲੈ ਨਹਾਉਣ ਵਾਸਤੇ ਢਾਬ ਵਿੱਚ ਵੜ ਗਿਆ। ਅਸੀਂ ਦੋਨੋਂ ਹੀ ਬੱਚੇ ਸੀ। ਪਾਣੀ ਵਿੱਚ ਅੱਗੇ ਜਾ ਕੇ ਮੇਰੇ ਪੈਰ ਉਖੜ ਗਏ। ਕਰਤਾਰ ਸਿੰਘ ਮੈਨੂੰ ਗੋਤੇ ਖਾਂਦੇ ਨੂੰ ਦੇਖ ਕੇ ਡਰਦਾ ਬਾਹਰ ਭੱਜ ਕੇ ਬਾਹਰ ਆ ਗਿਆ।
ਦੂਰ ਕਿਤੇ ਧਰਮ ਸਿੰਘ ਪੁੱਤਰ ਮੀਹਾਂ ਸਿੰਘ ਬਲੱਗਣ ਨੇ ਮੈਨੂੰ ਗੋਤੇ ਖਾਂਦੇ ਨੂੰ ਦੇਖ ਲਿਆ। ਮੇਰੇ ਪੈਰ ਨਾ ਲੱਗਦੇ ਦੇਖ ਕੇ ਉਸਨੇ ਮੈਨੂੰ ਫੜ ਕੇ ਬਾਹਰ ਲਿਆਂਦਾ ਤੇ ਡੁੱਬਣੋਂ ਬਚਾ ਲਿਆ। ਕਾਫੀ ਸਮਾਂ ਮਗਰੋਂ ਤੱਕ ਮੈਨੂੰ ਇਹ ਤਾਂ ਪਤਾ ਸੀ ਕਿ ਮੈਨੂੰ ਡੁੱਬਣ ਲੱਗੇ ਨੂੰ ਕਿਸ ਨੇ ਬਚਾਇਆ ਸੀ, ਪਰ ਇਹ ਨਹੀਂ ਪਤਾ ਸੀ ਕਿ ਕਿਸ ਨੇ ਮਦਦ ਕੀਤੀ ਸੀ। ਪੈਨਸ਼ਨ ਆਉਣ ਤੋਂ ਮਗਰੋਂ 1975-76 ਵਿੱਚ ਜਦੋਂ ਮੈਂ ਆਪਣੇ ਟਿਊਬਵੈੱਲ ਵਾਲੇ ਇੰਜਨ ਦੀ ਨੋਜ਼ਲ ਗ੍ਰਾਈਂਡ ਕਰਾਉਣ ਵਾਸਤੇ ਕਪੂਰਥਲੇ ਧਰਮ ਸਿੰਘ ਦੀ ਦੁਕਾਨ ਤੇ ਗਿਆ ਤਾਂ ਉਸਨੇ ਮੇਰੇ ਕੋਲ ਮੇਰੇ ਡੁੱਬਣ ਬਾਰੇ ਤੇ ਬਚਾਉਣ ਬਾਰੇ ਗੱਲ ਕੀਤੀ, ਤਾਂ ਮੈਂ ਉਸ ਦਾ ਧੰਨਵਾਦ ਕੀਤਾ ਤੇ ਪਤਾ ਵੀ ਲੱਗਿਆ ਕਿ ਮੈਨੂੰ ਡੁੱਬਣ ਤੋਂ ਬਚਾਉਣ ਵਾਲਾ ਇਹੀ ਧਰਮ ਸਿੰਘ ਸੀ। ਪਿਤਾ ਸੰਤ ਸਿੰਘ ਫੌਜ ਵਿੱਚੋਂ ਪੈਨਸ਼ਨ ਲੈ ਕੇ ਘਰ ਪਹੁੰਚੇ। ਦੂਸਰੀ ਆਲਮੀ ਜੰਗ ਜੋ 1/9/1939 ਈਸਵੀ ਨੂੰ ਸ਼ੁਰੂ ਹੋਈ ਸੀ ਤੇ 4/8/1945 ਨੂੰ ਖਤਮ ਹੋ ਗਈ ਹੋਣ ਕਰਕੇ ਤੇ ਅਗਾਂਹ ਵੀ ਕਿਸੇ ਲੜਾਈ ਦੀ ਸੰਭਾਵਨਾ ਨਾ ਰਹਿਣ ਕਰਕੇ ਲੰਮੇ ਸਮੇਂ ਤੋਂ ਪੈਨਸ਼ਨ ਜ਼ਰੂਰੀ ਲੋੜਵੰਦਾਂ ਲਈ ਪੈਨਸ਼ਨ ਲੈਣ ਵਾਲਿਆਂ ਵਾਸਤੇ ਦਰਵਾਜ਼ੇ ਖੋਲ੍ਹ ਦਿੱਤੇ ਸੀ। ਪਿਤਾ ਨੇ ਵੀ ਪੈਨਸ਼ਨ ਮੰਗ ਲਈ ਸੀ ਅਤੇ 1946 ਈਸਵੀ ਨੂੰ ਪੈਨਸ਼ਨ ਮਨਜ਼ੂਰ ਕਰਾ ਕੇ ਲੰਮੇ ਸਮੇਂ ਮਗਰੋਂ ਰਾਜ਼ੀ ਖੁਸ਼ੀ ਘਰ ਪਹੁੰਚ ਗਏ ਸੀ ਤੇ ਖੇਤੀਬਾੜੀ ਸ਼ੁਰੂ ਕਰਨ ਦੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ ਸੀ। ਮਾਤਾ ਚਿੰਤ ਕੌਰ ਦੀ ਬੇਵਕਤ ਮੌਤ। ਪਿਤਾ ਸੰਤਾ ਸਿੰਘ ਦੇ ਪੈਨਸ਼ਨ ਲੈ ਕੇ ਘਰ ਰਾਜ਼ੀ ਖੁਸ਼ੀ ਪਹੁੰਚਣ ਦੀ ਖੁਸ਼ੀ ਅਜੇ ਪੂਰੀ ਵੀ ਨਹੀਂ ਹੋਈ ਸੀ ਜਦੋਂ ਸਾਡੀ ਮਾਤਾ ਚਿੰਤ ਕੌਰ ਬਿਮਾਰ ਹੋ ਗਈ ਤੇ ਆਰਾਮ ਵੀ ਨਹੀਂ ਆ ਰਿਹਾ ਸੀ ਕਰਕੇ ਉਹ ਕਈ ਮਹੀਨੇ ਬਿਮਾਰ ਰਹਿਣ ਕਰਕੇ ਉਸ ਦਾ ਸਰੀਰ ਬਹੁਤ ਕਮਜ਼ੋਰ ਹੋ ਕੇ ਉਹ ਮੰਜੇ ਤੇ ਹੱਡੀਆਂ ਦਾ ਪਿੰਜਰ ਹੀ ਬਣ ਕੇ ਰਹਿ ਗਈ। ਜਦੋਂ ਮੈਂ ਉਸ ਦੇ ਮੰਜੇ ਦੇ ਕੋਲੋਂ ਲੰਘਦਾ ਤਾਂ ਜਿੱਧਰ ਜਿੱਧਰ ਮੈਂ ਜਾਂਦਾ ਉਹ ਆਪਣੀ ਧੌਣ ਘੁਮਾ ਕੇ ਉੱਧਰ ਹੀ ਮੈਨੂੰ ਦੇਖਦੀ ਰਹਿੰਦੀ ਤੇ 20 ਜੂਨ 1947 ਈਸਵੀ ਤੜਕੇ ਪਿਤਾ ਦੇ ਦੇਖਦੇ ਦੇਖਦੇ ਰੱਬ ਨੂੰ ਪਿਆਰੀ ਹੋ ਗਈ। ਪਿਤਾ ਨੇ ਉਸ ਵੇਲੇ ਮੈਨੂੰ ਸੁੱਤੇ ਪਏ ਨੂੰ ਜਗਾ ਕੇ ਉਸ ਦੇ ਕੋਲ ਬਿਠਾ ਦਿੱਤਾ ਤਾਂ ਮੈਨੂੰ ਪਤਾ ਲੱਗਾ ਕਿ ਹੁਣ ਤੋਂ ਅਸੀਂ ਮਾਂ ਦਾ ਪਿਆਰ ਨਹੀਂ ਲੈ ਸਕਾਂਗੇ ਤੇ ਹੁਣ ਮੁਸ਼ਕਲਾਂ ਦਾ ਸਮਾਂ ਸ਼ੁਰੂ ਹੋ ਗਿਆ ਜੋ ਮੇਰੇ ਤੇ 3/9/1953 ਈਸਵੀ ਤੱਕ ਚੱਲਿਆ ਸੀ। ਮਾਪੇ ਮਾਤਾ ਪਿਤਾ ਜੋ ਔਲਾਦ ਦੇ ਜਨਮ ਤੋਂ ਲੈ ਕੇ ਆਪਣੇ ਆਪ ਤੇ ਨਿਰਭਰ ਹੋ ਜਾਣ ਵਾਲੇ ਵੇਲੇ ਤੱਕ ਹਰ ਤਰ੍ਹਾਂ ਦੀਆਂ ਸਮਰੱਥਾਵਾਂ ਦਾ ਵਿਕਾਸ ਕਰਨ ਵਿੱਚ ਯੋਗਦਾਨ ਪਾਉਂਦੇ ਨੇ, ਜੋ ਸਾਰੇ ਵਿਕਾਸਾਂ ਜਿਵੇਂ ਸਰੀਰਕ, ਮਾਨਸਿਕ, ਬੌਧਿਕ ਤੇ ਆਤਮਿਕ ਹੁੰਦੇ ਨੇ। ਇਹ ਕੰਮ ਭਾਵ ਵਿਕਾਸ ਕਰਨ ਵਿੱਚ ਯੋਗਦਾਨ ਪਾਉਣ ਵਿੱਚ ਸਾਰੇ ਮਾਪੇ ਇਸ ਨੂੰ ਆਪਣਾ ਫਰਜ਼ ਵੀ ਸਮਝਦੇ ਨੇ। ਇਹੀ ਤਾਂ ਹੋ ਸਕਦਾ ਕਿ ਜੇ ਦੋਨੋਂ ਮਾਂ ਤੇ ਪਿਤਾ ਮਿਲ ਕੇ ਕੰਮ ਕਰਨ ਤੇ ਲੰਮੇ ਸਮੇਂ ਤੱਕ ਉਹਨਾਂ ਦਾ ਆਪਣਾ ਸਾਥ ਵੀ ਬਣਿਆ ਰਹੇ। ਇਸ ਕਰਕੇ ਇਹਨਾਂ ਦੋਵਾਂ ਨੂੰ ਅਲੱਗ-ਅਲੱਗ ਕਰਕੇ ਨਹੀਂ ਦੇਖਿਆ ਜਾ ਸਕਦਾ। ਅਸਲ ਵਿੱਚ ਦੋਨੋਂ ਹੀ ਇੱਕ ਦੂਜੇ ਦੇ ਪੂਰਕ ਹੁੰਦੇ ਨੇ। ਜੇ ਪਿਤਾ ਨੂੰ ਇੱਕ ਬਹੁਤ ਵੱਡਾ ਬੋਹੜ ਮੰਨ ਲਿਆ ਜਾਵੇ ਤਾਂ ਮਾਤਾ ਉਸ ਦਾ ਸੁੰਦਰ ਪੱਖ ਹੁੰਦੀ ਹੈ, ਜਿਵੇਂ ਉਸ ਦੀ ਦਿੱਖ ਸੁੰਦਰਤਾ ਤੇ ਛਾਂ ਹੁੰਦੀ ਹੈ, ਜੋ ਗਰਮੀਆਂ ਨੂੰ ਠੰਡੀ ਤੇ ਸਰਦੀਆਂ ਨੂੰ ਨਿੱਘੀ ਬਣ ਜਾਂਦੀ ਹੈ ਤੇ ਔਲਾਦ ਲੋੜਵੰਦ ਬਣ ਕੇ ਇਹਨਾਂ ਸਹੂਲਤਾਂ ਤੋਂ ਲੋੜਾਂ ਪੂਰੀਆਂ ਕਰਦੀ ਹੈ ਤੇ ਆਨੰਦ ਲੈ ਕੇ ਜ਼ਿੰਦਗੀ ਦਾ ਵਿਕਾਸ ਕਰਦੀ ਹੈ।
ਇਸ ਕਰਕੇ ਇਕੱਲਾ ਪਿਤਾ ਜਾਂ ਮਾਤਾ ਬੱਚਿਆਂ ਦੀਆਂ ਸਾਰੀਆਂ ਲੋੜਾਂ ਪੂਰੀਆਂ ਨਹੀਂ ਕਰ ਸਕਦੇ, ਭਾਵੇਂ ਉਹ ਆਪਣੇ ਆਪ ਵਿੱਚ ਕਿੰਨੇ ਵੀ ਸਮਰੱਥ ਕਿਉਂ ਨਾ ਹੋਣ। ਜੇ ਇਹਨਾਂ ਦੋਵਾਂ ਵਿੱਚੋਂ ਇੱਕ ਵੀ ਵਿਛੋੜਾ ਦੇ ਜਾਵੇ ਤਾਂ ਬੱਚਿਆਂ ਦੀ ਜ਼ਿੰਦਗੀ ਹੀ ਤਹਿਸ ਨਹਿਸ ਹੀ ਨਹੀਂ ਹੁੰਦੀ, ਸਗੋਂ ਬਚ ਗਏ ਦੂਸਰੇ ਜੀਵਨ ਸਾਥੀ ਜਾਂ ਸਾਥਣ ਦੀ ਜ਼ਿੰਦਗੀ ਉੱਪਰ ਵੀ ਵੱਡੀ ਸਮਰੱਥਾ ਵਾਲਾ ਭੁਚਾਲ ਜਿਹਾ ਆ ਜਾਂਦਾ ਹੈ ਤੇ ਸਭ ਕੁਝ ਰੁਲਣ ਲੱਗ ਜਾਂਦਾ ਹੈ ਤੇ ਜ਼ਿੰਦਗੀ ਦਾ ਸਵਾਦ ਖਰਾਬ ਹੋ ਜਾਂਦਾ ਹੈ। ਵੈਸੇ ਤਾਂ ਨੇਕ ਔਲਾਦ ਨੂੰ ਮਾਪਿਆਂ ਦੀ ਸਦਾ ਵਾਸਤੇ ਹੀ ਲੋੜ ਹੁੰਦੀ ਹੈ, ਪਰ ਜੇ ਪਰਮਾਤਮਾ ਤੁੱਠਾ ਹੋ ਜਾਵੇ, ਔਲਾਦ ਨੂੰ ਆਪਣੇ ਆਪ ਤੇ ਨਿਰਭਰ ਹੋ ਜਾਣ ਤੱਕ ਮਾਪਿਆਂ ਦਾ ਸਹਾਰਾ ਜ਼ਰੂਰ ਦਿੰਦਾ ਰਹੇ ਤਾਂ ਕਿ ਉਹ ਆਪਣੇ ਆਪ ਦੇ ਭਾਰ ਨੂੰ ਚੁੱਕ ਸਕਣ। ਇਸ ਕਰਕੇ ਕਿਹਾ ਜਾਂਦਾ ਕਿ ਪਤੀ ਪਤਨੀ ਤੋਂ ਤੇ ਪਤਨੀ ਪਤੀ ਤੋਂ ਬਗੈਰ ਆਪਸ ਵਿੱਚ ਹੀ ਨਹੀਂ, ਸਗੋਂ ਮਾਪੇ ਬਣਨ ਵਿੱਚ ਵੀ ਅਧੂਰੇ ਰਹਿ ਜਾਂਦੇ ਹਨ। ਸਾਡੀ ਕਿਸਮਤ ਉੱਪਰ ਮੁਸ਼ਕਲਾਂ ਦੀ ਸ਼ੁਰੂਆਤ। ਸਾਡੀ ਮਾਤਾ ਚਿੰਤ ਕੌਰ ਦੀ 20 ਜੂਨ 1947 ਨੂੰ ਬੇਵਕਤ ਮੌਤ ਹੋ ਜਾਣ ਤੋਂ ਮਗਰੋਂ ਵੀ ਸਾਡੇ ਨਾਲ ਇਸੇ ਤਰ੍ਹਾਂ ਹੀ ਹੋਈ ਸੀ। ਪਿਤਾ ਜੀ ਆਪਣੇ ਆਪ ਨੂੰ ਇਕੱਲਾ ਸਮਝ ਕੇ ਖਿਝਣ ਲੱਗ ਪਏ ਸੀ। ਜਦੋਂ ਉਹਨਾਂ ਨੂੰ ਖਿਝ ਚੜ੍ਹਦੀ ਤਾਂ ਮੇਰੇ ਛੋਟੇ ਭਰਾ ਬਹੁਤ ਛੋਟੇ ਹੋਣ ਕਰਕੇ ਬਚ ਜਾਂਦੇ, ਪਰ ਪਿਤਾ ਜੀ ਮੇਰੇ ਮੂੰਹ ਉੱਪਰ ਬਗੈਰ ਕਿਸੇ ਕਸੂਰ ਤੋਂ ਐਵੇਂ ਵੱਡਾ ਸਾਰਾ ਥੱਪੜ ਜੜ ਦਿੰਦੇ ਸੀ ਤੇ ਕਸੂਰ ਵੀ ਨਹੀਂ ਦੱਸਦੇ ਸੀ ਜਿਸ ਨੂੰ ਅਗਾਂਹ ਵਾਸਤੇ ਸੁਧਾਰਿਆ ਜਾ ਸਕੇ, ਸਗੋਂ ਉੱਥੋਂ ਚਲੇ ਜਾਂਦੇ ਸੀ। ਮੈਂ ਥੱਪੜ ਖਾ ਕੇ ਬੈਠ ਜਾਂਦਾ ਤੇ ਚੀਸ ਪੈਂਦੀ ਰਹਿਣ ਤੱਕ ਰੋਂਦਾ ਰਹਿੰਦਾ ਤੇ ਚੀਸ ਘਟ ਜਾਣ ਤੋਂ ਮਗਰੋਂ ਰੋਣੋਂ ਹਟ ਕੇ ਆਪਣੇ ਆਪ ਚੁੱਪ ਕਰ ਜਾਂਦਾ ਤੇ ਕਮੀਜ਼ ਦੇ ਮੋਹਰਲੇ ਹਿੱਸੇ ਨਾਲ ਅੱਖਾਂ ਪੂੰਝਣ ਲੱਗ ਜਾਂਦਾ ਤੇ ਆਪਣਾ ਧਿਆਨ ਵੀ ਹੋਰ ਪਾਸੇ ਕਰਨ ਦੀ ਕੋਸ਼ਿਸ਼ ਕਰਦਾ। ਸ਼ਾਇਦ ਪਿਤਾ ਛੋਟਿਆਂ ਨੂੰ ਵੀ ਇਸੇ ਤਰ੍ਹਾਂ ਕੁੱਟਦਾ ਹੋਵੇਗਾ, ਪਰ ਮੈਂ ਨਹੀਂ ਦੇਖ ਸਕਿਆ। ਹੁਣ ਪਿਤਾ ਦੀ ਕੁੱਟ ਦੀ ਸ਼ਿਕਾਇਤ ਇੱਕ ਬੱਚਾ ਕਿਸ ਕੋਲ ਲਗਾਵੇ? ਮਾਤਾ ਜੋ ਦੁੱਖ ਦੇਖਦੀ ਤੇ ਸੁਣਦੀ ਹੁੰਦੀ ਸੀ ਤਾਂ ਪਹਿਲਾਂ ਹੀ ਮਰ ਚੁੱਕੀ ਸੀ। ਹੋਰ ਕੋਈ ਵੀ ਰਿਸ਼ਤੇਦਾਰ ਸਾਡੇ ਨੇੜੇ ਨਹੀਂ ਆਉਂਦਾ ਸੀ। ਭਾਵੇਂ ਪਿਤਾ ਨੂੰ ਪਤਨੀ ਦੇ ਵਿਛੋੜੇ ਦਾ ਬਹੁਤ ਦੁੱਖ ਸੀ ਤੇ ਉਹ ਆਪ ਵੀ ਇਕਲਾਪੇ ਤੇ ਮੁਸ਼ਕਲਾਂ ਦਾ ਸ਼ਿਕਾਰ ਹੋ ਗਏ ਸਨ, ਪਰ ਅਸੀਂ ਵੀ ਮਾਤਾ ਦੇ ਮਰ ਜਾਣ ਤੋਂ ਘੱਟ ਦੁਖੀ ਨਹੀਂ ਸਾਂ। ਸਾਡੇ ਤੋਂ ਰੱਬ ਨੇ ਮਾਂ ਦਾ ਪਿਆਰ ਵੀ ਖੋਹ ਲਿਆ ਤੇ ਬੇਸਹਾਰਿਆਂ ਵਰਗੇ ਹੋ ਗਏ ਸੀ ਤੇ ਰੁਲਦੇ ਖੁਲਦੇ ਜਵਾਨੀ ਦੀ ਉਮਰ ਤੱਕ ਪਹੁੰਚ ਗਏ ਸੀ ਤੇ ਸਭ ਸਹੂਲਤਾਂ ਤੋਂ ਬਗੈਰ ਰੁੱਖੀ ਸੁੱਕੀ ਰੋਟੀ ਜਿਹੀ ਮਿਲੀ ਸੀ, ਖਾ ਕੇ ਹੀ ਲੋਹੜੇ ਦੀ ਮੁਸ਼ੱਕਤ ਕਰਨੀ ਪੈਂਦੀ ਸੀ। ਇਸੇ ਕਰਕੇ ਹੀ ਉਹ ਦਿਨ ਮੇਰੇ ਚੇਤਿਆਂ ਵਿੱਚੋਂ ਪਾਸੇ ਨਹੀਂ ਹਟ ਰਹੇ ਨੇ। 20 ਜੂਨ 1947 ਤੋਂ ਮੁਸ਼ਕਲਾਂ ਸ਼ੁਰੂ। ਮੇਰੀ ਮਾਤਾ ਚਿੰਤ ਕੌਰ ਅਨਪੜ੍ਹ ਸੀ। ਪਿਤਾ ਸੰਤਾ ਸਿੰਘ ਫੌਜ ਵਿੱਚ ਜਾ ਕੇ ਥੋੜ੍ਹਾ ਪੜ੍ਹਨਾ ਤੇ ਲਿਖਣਾ ਸਿੱਖ ਗਿਆ ਸੀ, ਪਰ ਬਾਹਰੋਂ ਚਿੱਠੀ ਕਿਸੇ ਵੇਲੇ ਉਰਦੂ ਵਿੱਚ ਲਿਖਵਾ ਕੇ ਭੇਜਦੇ ਸੀ। ਉਸ ਵੇਲੇ ਉਰਦੂ ਭਾਸ਼ਾ ਹੀ ਚੱਲਦੀ ਸੀ ਤੇ 15 ਅਗਸਤ 1947 ਤੋਂ ਮਗਰੋਂ ਉਰਦੂ ਦੀ ਥਾਂ ਪੰਜਾਬੀ ਨੇ ਲੈ ਲਈ ਸੀ। ਭਾਵੇਂ ਮੇਰੇ ਮਾਤਾ ਪਿਤਾ ਦੋਨੋਂ ਅਨਪੜ੍ਹ ਸੀ, ਪਰ ਫਿਰ ਵੀ ਮੇਰੀ ਪੜ੍ਹਾਈ ਠੀਕ ਚੱਲ ਰਹੀ ਸੀ ਤੇ ਬਚਪਨ ਵਾਲੀ ਜ਼ਿੰਦਗੀ ਵੀ ਠੀਕ ਚੱਲ ਰਹੀ ਸੀ। ਪਿਤਾ ਜੀ 1946 ਵਿੱਚ ਪੈਨਸ਼ਨ ਆ ਗਏ। ਮਾਤਾ ਜੀ ਨਾਮਾਲੂਮ ਬਿਮਾਰੀ ਦਾ ਕਰਕੇ ਕਈ ਮਹੀਨੇ ਬਿਮਾਰ ਰਹਿ ਕੇ 20/6/1947 ਨੂੰ ਸਵਰਗਵਾਸ ਹੋ ਗਏ ਸੀ। ਮੇਰੀ ਭੈਣ ਕੋਈ ਨਹੀਂ ਸੀ। ਦੋਨੋਂ ਭਾਈ ਵੀ ਛੋਟੇ ਸੀ। ਹੁਣ ਰੋਟੀ ਪਕਾਉਣ ਦਾ ਮਸਲਾ ਖੜ੍ਹਾ ਹੋ ਗਿਆ। ਮੇਰੀ ਚਾਚੀ ਤਾਈ ਵੀ ਕੋਈ ਨਹੀਂ ਸੀ। ਤਾਏ ਬੰਤਾ ਸਿੰਘ ਦੇ ਘਰੋਂ ਬਹੁਤ ਪਹਿਲੋਂ ਮਰ ਚੁੱਕੀ ਸੀ। ਚਾਚਾ ਚੰਨਣ ਸਿੰਘ, ਦਇਆ ਸਿੰਘ ਵੀ ਮਰ ਗਿਆ ਸੀ ਤੇ ਸਾਡੀ ਭੂਆ ਵੀ ਕੋਈ ਨਹੀਂ ਸੀ। ਪਰ ਦੂਰੋਂ ਲੱਗਦੀ ਭੂਆ ਰਾ ਕੌਰ ਨੇ ਕੁਝ ਸਮਾਂ ਸਾਡੀ ਮਦਦ ਕੀਤੀ ਸੀ। ਫਿਰ ਪਿਤਾ ਨੇ ਆਪ ਰੋਟੀ ਪਕਾਉਣੀ ਸਿੱਖ ਲਈ, ਨਾਲ ਖੇਤੀਬਾੜੀ ਵੀ ਕਰਦੇ ਰਹੇ। ਖੇਤੀ ਵਿੱਚ ਮੈਂ ਵੀ ਸਕੂਲੋਂ ਆ ਕੇ ਪਿਤਾ ਜੀ ਨਾਲ ਹੱਥ ਵਟਾਉਂਦਾ। ਦਿਨ ਮੁਸ਼ਕਲਾਂ ਵਾਲੇ ਆ ਗਏ ਸੀ। ਮਾਂ ਦੀ ਮੌਤ ਦਾ ਦੁੱਖ ਮੈਨੂੰ ਸਤਾਉਂਦਾ ਰਹਿੰਦਾ ਸੀ। ਛੋਟੀ ਉਮਰ ਵਿੱਚ ਮੇਰੇ ਹੁੰਦੇ ਹੋਏ ਤੋਂ ਹੀ ਬਚਪਨ ਵੇਲੇ ਮੇਰੇ ਸਰੀਰ ਵਿੱਚ ਕੋਈ ਨੁਕਸ ਪੈ ਗਿਆ ਸੀ। ਮੇਰੀ ਵੱਖੀ ਵਿੱਚ ਦਰਦ ਹੋਣ ਲੱਗ ਪੈਂਦਾ ਸੀ। ਮੈਂ ਦਰਦ ਨਾਲ ਬੇਹੋਸ਼ ਹੋ ਕੇ ਬਲਦਾਂ ਨੂੰ ਹਿੱਕਦਿਆਂ ਖੂਹ ਦੀ ਗਾਧੀ ਗਾਟੀ ਤੋਂ ਹੇਠਾਂ ਡਿੱਗ ਪੈਂਦਾ ਸੀ। ਉੱਥੇ ਨੇੜੇ ਖੜ੍ਹੇ ਗੁਆਂਢੀ ਬਲਦਾਂ ਨੂੰ ਰੋਕ ਕੇ ਮੈਨੂੰ ਪਾਸੇ ਕਰਦੇ ਤੇ ਪਾਣੀ ਪਿਲਾਉਂਦੇ, ਦੁੱਖ ਪੁੱਛ ਲੈਂਦੇ ਤੇ ਪਿਤਾ ਨੂੰ ਜੋ ਕਿਆਰੇ ਮੋੜਦਾ ਸੀ ਜਾ ਕੇ ਦੱਸਦੇ ਤੇ ਝਿੜਕਾਂ ਮਾਰਦੇ ਕਿ ਤੂੰ ਪੁੱਤਰ ਦੀ ਵੱਖੀ ਦੇ ਦਰਦ ਦਾ ਇਲਾਜ ਕਿਉਂ ਨਹੀਂ ਕਰਾਉਂਦਾ, ਤਾਂ ਜਾ ਕੇ ਦਵਾ ਨਸੀਬ ਹੁੰਦੀ ਸੀ। ਸਕੂਲ ਨੂੰ ਤੁਰਨ ਤੋਂ ਪਹਿਲੋਂ ਹਰ ਰੋਜ਼ ਸਵੇਰੇ ਘਰੋਂ ਜਿਹੋ ਜਿਹੀ ਰੋਟੀ ਮਿਲ ਜਾਂਦੀ ਸੀ ਖਾ ਕੇ ਬਸਤਾ ਯਾਨੀ ਝੋਲਾ ਚੁੱਕ ਕੇ ਮੈਂ ਪਿੰਡ ਦੇ ਸਾਥੀ ਮੁੰਡਿਆਂ ਨਾਲ ਸਕੂਲ ਪਹੁੰਚ ਜਾਂਦਾ। ਅੱਧੀ ਛੁੱਟੀ ਹੋਈ ਤੋਂ ਪਿੰਡ ਕਾਹਲਵਾਂ ਦੇ ਸਾਰੇ ਵਿਦਿਆਰਥੀ ਬੋਹੜ ਦੀਆਂ ਜੜ੍ਹਾਂ ਵਿੱਚ ਬੈਠ ਰੋਟੀ ਖਾਂਦੇ ਤਾਂ ਪਾਸੇ ਨੂੰ ਮੂੰਹ ਕਰਕੇ ਮੈਂ ਵੀ ਦੂਰ ਬੈਠ ਜਾਂਦਾ ਤਾਂ ਸਾਰੇ ਰੋਜ਼ ਵਾਂਗ ਕਾਰਨ ਸਮਝ ਲੈਂਦੇ ਤਾਂ ਤਿੰਨ ਚਾਰ ਵਿਦਿਆਰਥੀ ਅੱਧਾ ਅੱਧਾ ਪਰੌਂਠਾ ਮੇਰੀ ਨਾ ਨਾ ਕਹਿੰਦਿਆਂ ਹੋਇਆਂ ਵੀ ਮੇਰੇ ਹੱਥ 'ਤੇ ਰੱਖ ਦਿੰਦੇ। ਮੈਨੂੰ ਹੁਣ ਵੀ ਉਹਨਾਂ ਹਮਦਰਦਾਂ ਦਾ ਕੀਤਾ ਅਹਿਸਾਨ ਭੁੱਲਿਆ ਨਹੀਂ। ਜੁੱਤੀ ਪਜਾਮਾ ਤਾਂ ਮੈਨੂੰ ਹਾਈ ਸਕੂਲ ਵਿੱਚ 9ਵੀਂ ਜਮਾਤ ਵੇਲੇ ਵੀ ਨਹੀਂ ਜੁੜਿਆ ਸੀ, ਜਿਸ ਕਰਕੇ ਰਾਹ ਨੇੜੇ ਰੋਜ਼ ਕੰਮ ਕਰਦੇ ਦੇਖਣ ਵਾਲਿਆਂ ਨੇ ਮੇਰਾ ਨਾਂ ਨੰਗ ਪੈਰਾ ਰੱਖ ਲਿਆ ਸੀ। 8ਵੀਂ ਜਮਾਤ ਵਿੱਚ ਪੜ੍ਹਦਿਆਂ ਇੱਕ ਨਵਾਂ ਅਧਿਆਪਕ ਗੁਰਬਚਨ ਸਿੰਘ ਆ ਗਿਆ, ਜੋ ਬਹੁਤ ਹੀ ਕਾਬਲ ਹੋਣ ਕਰਕੇ ਉਸਨੇ ਸਾਨੂੰ ਪੰਜਾਬੀ, ਹਿਸਾਬ, ਅਲਜਬਰਾ ਬਾਰੇ ਗਹਿਰਾਈ ਤੱਕ ਨੁਕਤੇ ਸਮਝਾ ਦਿੱਤੇ ਤਾਂ ਸਾਡੀ ਪ੍ਰਤਿਭਾ ਵੀ ਜਾਗ ਪਈ ਤੇ ਪੜ੍ਹਾਈ ਵਿੱਚ ਵੀ ਨਿਖਾਰ ਆ ਗਿਆ ਸੀ, ਜਿਸ ਕਰਕੇ ਮੈਂ 8ਵੀਂ ਸ਼ੇਖੂਪੁਰ ਸੈਂਟਰ ਵਿੱਚੋਂ ਬਹੁਤ ਹੀ ਜ਼ਿਆਦਾ ਨੰਬਰ ਲੈ ਕੇ ਪਾਸ ਹੋਇਆ ਸੀ। ਹੁਣ ਪਿਤਾ ਨੇ ਮੈਨੂੰ ਵੀ ਦੁੱਧ ਰਿੜਕਣਾ, ਆਟਾ ਛਾਣਨਾ, ਪਾਣੀ ਮਿਲਾ ਕੇ ਆਟਾ ਗੁੰਨ੍ਹਣਾ, ਰੋਟੀ ਪਕਾਉਣ ਵਾਸਤੇ ਪੇੜੇ ਕਰਨੇ, ਵੇਲਣੇ, ਰੋਟੀ ਪਕਾਉਣੀ ਚੰਗੀ ਤਰ੍ਹਾਂ ਸਿਖਾ ਦਿੱਤੀ ਤੇ ਪੜ੍ਹਨੋਂ ਹਟਾ ਲਿਆ ਸੀ ਅਤੇ 9ਵੀਂ ਜਮਾਤ ਵਿੱਚ ਕਾਲਾ ਸੰਘਾ ਵਿਖੇ ਹਾਈ ਸਕੂਲ ਵਿੱਚ ਦਾਖਲ ਨਹੀਂ ਕਰਾਇਆ ਸੀ। ਪਰ ਮੈਂ ਹੋਰ ਅੱਗੇ ਪੜ੍ਹਨਾ ਚਾਹੁੰਦਾ ਸੀ, ਕਿਉਂਕਿ ਬਹੁਤ ਮੁਸ਼ਕਲ ਨਾਲ ਹੁਣ ਹੀ ਮੇਰੀ ਪੜ੍ਹਾਈ ਵਿੱਚ ਨਿਖਾਰ ਆਇਆ ਸੀ। ਜਮਾਤਾਂ ਚੱਲਦੀਆਂ ਨੂੰ 3-4 ਮਹੀਨੇ ਹੋ ਗਏ ਸਨ। ਸਿਲੇਬਸ ਅੱਗੇ ਨਿਕਲ ਗਿਆ ਸੀ। ਆਖਰ ਸਰਪੰਚ ਨਿਰੰਜਨ ਸਿੰਘ ਦੇ ਜ਼ੋਰ ਪਾਉਣ ਤੇ ਘਰੇਲੂ ਤੇ ਖੇਤੀ ਦਾ ਹੁਣ ਵਾਂਗੂ ਹੀ ਕੰਮ ਕਰਨ ਦੀ ਸ਼ਰਤ ਤੇ 6-7 ਮੀਲ ਦੂਰ ਬਗੈਰ ਸਾਈਕਲ ਦੇ ਤੇ ਸਵੇਰੇ ਵੇਲੇ ਰੋਟੀ ਦੂਰ ਖੇਤ ਵਿੱਚ ਹਲ ਵਾਹੁੰਦੇ ਪਿਤਾ ਨੂੰ ਫੜਾ ਕੇ ਖੇਤੋਂ ਖੇਤੀ ਮੈਂ ਹਾਈ ਸਕੂਲ ਜਾ ਸਕਦਾ ਸੀ। ਇਸ ਤਰ੍ਹਾਂ ਪਿਤਾ ਜੀ ਮੰਨ ਗਏ ਸੀ। ਮੈਨੂੰ ਪਤਾ ਸੀ ਪਿਤਾ ਦੀ ਮਜਬੂਰੀ ਦਾ। ਪਿਤਾ ਵੀ ਮੁਸ਼ਕਲਾਂ ਵਿੱਚ ਸੀ ਤੇ ਮਜਬੂਰ ਵੀ ਸੀ।
ਛੋਟੇ ਭਰਾ ਬਹੁਤ ਛੋਟੇ ਸਨ। ਮੈਂ ਤੜਕੇ ਉੱਠਦਾ, ਦੁੱਧ ਰਿੜਕਦਾ, ਰੋਟੀ ਪਕਾਉਂਦਾ, ਛੋਟੇ ਭਰਾਵਾਂ ਨੂੰ ਜਗਾਉਂਦਾ, ਦੁੱਧ ਤੱਤਾ ਰੱਖਦਾ, ਭਰਾਵਾਂ ਨੂੰ ਰੋਟੀ ਦਿੰਦਾ, ਆਪ ਖਾਂਦਾ, ਕਿਤਾਬਾਂ ਵਾਲਾ ਝੋਲਾ ਚੁੱਕਦਾ, ਪਿਤਾ ਦੀ ਰੋਟੀ ਫੜਾਉਣ ਦੂਰ ਖੇਤਾਂ ਤੱਕ ਜਾਂਦਾ। ਉੱਥੋਂ ਹੀ ਸਿੱਧਾ ਖੇਤੋਂ ਖੇਤੀ ਹਾਈ ਸਕੂਲ ਕਾਲਾ ਸੰਘਾ 7 ਮੀਲ ਦੂਰ ਸਿੱਧੀ ਦੌੜ ਲਾਉਂਦਾ। ਪਹੁੰਚਦਿਆਂ ਸਕੂਲ ਦੀ ਘੰਟੀ ਵੱਜ ਚੁੱਕਦੀ, ਗੇਟ ਬੰਦ ਹੋ ਜਾਂਦਾ। ਗੇਟ ਅੱਗੇ ਖਲੋ ਕੇ ਚਪੜਾਸੀ ਨੂੰ ਗੇਟ ਖੋਲ੍ਹਣ ਦੀ ਬੇਨਤੀ ਕਰਦਾ। ਚਪੜਾਸੀ ਹੈੱਡਮਾਸਟਰ ਤੇਜਾ ਸਿੰਘ ਨੂੰ ਪੁੱਛ ਕੇ ਗੇਟ ਖੋਲ੍ਹ ਦਿੰਦਾ। ਮੈਂ ਬਹੁਤ ਥੱਕਿਆ ਤੇ ਸਾਹੋ ਸਾਹੀ ਹਾਲਤ ਵਿੱਚ ਸਿਲੇਬਸ ਵਿੱਚ ਅੱਗੇ ਨਿਕਲ ਚੁੱਕੀ 9ਵੀਂ ਜਮਾਤ ਵਿੱਚ ਬੈਠ ਜਾਂਦਾ। ਮੈਨੂੰ ਪਛੜੇ ਹੋਏ ਨੂੰ ਅਤੇ ਪੜ੍ਹਾਈ ਦੀ ਸਮਝ ਵੀ ਨਹੀਂ ਲੱਗਦੀ। ਪੜ੍ਹਾਈ ਦਾ ਗੈਪ ਵੱਡਾ ਹੋ ਚੁੱਕਿਆ ਸੀ। ਸਕੂਲ ਦੀ ਛੁੱਟੀ ਹੋਣ ਮਗਰੋਂ ਮੈਂ ਫਿਰ ਦੌੜ ਫੜਦਾ। ਘਰ ਆ ਕੇ ਪਸ਼ੂਆਂ ਵਾਸਤੇ ਪੱਠੇ ਵੱਢਦਾ, ਕੁਤਰਦਾ ਤੇ ਪਸ਼ੂਆਂ ਨੂੰ ਪਾਉਂਦਾ। ਘਰ ਦਾ ਸਾਰਾ ਕੰਮ ਪਹਿਲੋਂ ਵਾਂਗ ਮੈਨੂੰ ਹੀ ਪੂਰਾ ਕਰਨਾ ਪੈਂਦਾ। ਮੇਰੇ ਵਾਸਤੇ ਬਹੁਤ ਤੰਗੀ ਦੇ ਦਿਨ ਸੀ। ਸ਼ਾਮ ਦੀ ਰੋਟੀ ਪਕਾਉਣੀ ਅਜੇ ਫਿਰ ਬਾਕੀ ਸੀ, ਉਹ ਵੀ ਹਰ ਰੋਜ਼ ਦੀ ਸੇਵਾ ਮੈਨੂੰ ਹੀ ਕਰਨੀ ਪੈਂਦੀ ਸੀ। ਅਗਲੇ ਦਿਨ ਸਵੇਰੇ ਜਦੋਂ ਮੈਂ ਘਰ ਦਾ ਸਾਰਾ ਕੰਮ ਖਤਮ ਕਰਕੇ ਦੌੜ ਕੇ ਸਕੂਲ ਦੇ ਗੇਟ ਕੋਲ ਪਹੁੰਚਿਆ ਤਾਂ ਰੋਜ਼ ਵਾਂਗ ਗੇਟ ਖੋਲ੍ਹਣ ਦੀ ਬੇਨਤੀ ਕੀਤੀ। ਚਪੜਾਸੀ ਕਹਿੰਦਾ, ਤੂੰ ਰੋਜ਼ ਲੇਟ ਆਉਂਦਾ ਹੋਣ ਕਰਕੇ ਤੈਨੂੰ ਹੈੱਡਮਾਸਟਰ ਨੇ ਬੁਲਾਇਆ। ਦਫ਼ਤਰ ਦੇ ਦਰਵਾਜ਼ੇ ਅੱਗੇ ਖੜ੍ਹੇ ਹੈੱਡਮਾਸਟਰ ਤੇ ਹੋਰਾਂ ਨੂੰ ਮੈਂ ਕੋਲ ਜਾ ਕੇ ਹੱਥ ਜੋੜ ਤੇ ਅਗਾਂਹ ਹੱਥ ਕਰਕੇ ਸਤਿ ਸ੍ਰੀ ਅਕਾਲ ਬੁਲਾਈ। ਹੈੱਡਮਾਸਟਰ ਤੇਜਾ ਸਿੰਘ ਬਹੁਤ ਹੀ ਸ਼ਰੀਫ ਇਨਸਾਨ ਹੋਣ ਕਰਕੇ ਮੇਰੇ ਜੁੜੇ ਹੋਏ ਦੋਨੋਂ ਹੱਥ ਆਪਣੇ ਹੱਥਾਂ ਵਿੱਚ ਫੜ ਕੇ ਮੈਨੂੰ ਪੁੱਛਦੇ, ਤੂੰ ਰੋਜ਼ ਲੇਟ ਕਿਉਂ ਆਉਂਦਾ? ਜਵਾਬ ਵਿੱਚ ਮੈਂ ਰੋਜ਼ ਦੇ ਆਪਣੇ ਸਾਰੇ ਕੰਮ ਗਿਣਾ ਕੇ ਤੇ ਪਿੰਡ ਵੀ ਦੂਰ ਬਗੈਰ ਸਾਈਕਲ ਦੇ ਆਉਂਦਾ ਸੁਣਦੇ ਸੁਣਦੇ ਤੇ ਉਹਨਾਂ ਉਨੇ ਚਿਰ ਵਿੱਚ ਦੋਨੋਂ ਹੱਥਾਂ ਦੇ 10 ਨਹੁੰਆਂ ਦੇ ਵਿੱਚ ਸੱਜੇ ਖੱਬੇ ਤੇ ਪਾਸੇ ਕੁਝ ਚਿੱਟੇ ਰੰਗ ਦਾ ਆਟਾ ਫਸਿਆ ਦੇਖ ਕੇ ਪੁੱਛਦੇ, ਇਹ ਤੇਰੇ ਨਹੁੰਆਂ ਵਿੱਚ ਕੀ ਫਸਿਆ ਹੋਇਆ? ਸਵੇਰੇ ਤੇ ਸ਼ਾਮ ਵੇਲੇ ਦੋਨੋਂ ਹੱਥਾਂ ਨਾਲ ਆਟਾ ਗੁੰਨ੍ਹਦੇ ਵੇਲੇ ਗਿੱਲਾ ਆਟਾ ਨਹੁੰਆਂ ਵਿੱਚ ਫਸ ਕੇ ਤੇ ਹੱਥਾਂ ਨੂੰ ਜਲਦੀ ਵਿੱਚ ਚੰਗੀ ਤਰ੍ਹਾਂ ਨਾ ਧੋ ਸਕਣ ਕਰਕੇ ਵੀ ਗਿੱਲਾ ਆਟਾ ਸੁੱਕ ਕੇ ਚਿੱਟੇ ਰੰਗ ਵਿੱਚ ਫਿਰ ਆ ਜਾਂਦਾ ਹੈ। ਅਸਲ ਵਿੱਚ ਉਹ ਆਟਾ ਹੀ ਸੀ ਜੋ ਜਲਦੀ ਵਿੱਚ ਹੱਥ ਨਾ ਧੋ ਸਕਣ ਕਰਕੇ ਸੁੱਕ ਕੇ ਚਿੱਟਾ ਹੋ ਗਿਆ ਦਿਸਦਾ ਸੀ। ਮੈਂ ਸੱਚੋ ਸੱਚ ਆਪਣੀ ਸਾਰੀ ਦਾਸਤਾਨ ਉਹਨਾਂ ਨੂੰ ਸੁਣਾ ਦਿੱਤੀ। ਉਸ ਵੇਲੇ ਨਾ ਮੇਰੇ ਪੈਰੀਂ ਜੁੱਤੀ ਸੀ, ਨਾ ਪਜਾਮਾ ਪਾਇਆ ਹੋਇਆ ਸੀ। ਉੱਥੇ ਸਾਰੇ ਖੜ੍ਹੇ ਹੈੱਡਮਾਸਟਰ ਤੇ ਅਧਿਆਪਕ ਤੇ ਕਲਰਕ ਮੇਰੀ ਹਾਲਤ ਦੇਖ ਕੇ, ਦਾਸਤਾਨ ਸੁਣ ਕੇ ਉਹ ਆਪਣੀਆਂ ਅੱਖਾਂ ਵਿੱਚੋਂ ਹੰਝੂ ਆਉਣੋਂ ਨਹੀਂ ਸਨ ਰੋਕ ਸਕੇ ਤੇ ਚਪੜਾਸੀ ਨੂੰ ਗੇਟ ਖੋਲ੍ਹ ਦਿਆ ਕਰਕੇ ਦੀ ਹਦਾਇਤ ਕਰਕੇ ਕਹਿੰਦੇ, ਸਾਡੇ ਵਿਦਿਆਰਥੀਆਂ ਵਿੱਚ ਐਸੇ ਵੀ ਵਿਦਿਆਰਥੀ ਨੇ ਜੋ ਇੰਨੀਆਂ ਮੁਸ਼ਕਲਾਂ ਤੇ ਮੁਸੀਬਤਾਂ ਝੱਲ ਕੇ ਫਿਰ ਵੀ ਪੜ੍ਹਨਾ ਚਾਹੁੰਦੇ ਨੇ। ਇਹਨਾਂ ਦੁੱਖਾਂ ਤਕਲੀਫਾਂ ਕਰਕੇ ਮੈਂ ਸਿਲੇਬਸ ਵਿੱਚੋਂ ਜਮਾਤ ਦਾ ਹਾਣੀ ਨਾ ਬਣ ਸਕਿਆ। ਇਸ ਕਰਕੇ ਹਰ ਸਾਲ ਪਾਸ ਹੁੰਦਾ ਰਿਹਾ ਹੋਣ ਕਰਕੇ ਵੀ ਇਸ ਵਾਰ ਫੇਲ ਹੋ ਗਿਆ। ਪਹਿਲੀ ਵਾਰ ਫੇਲ ਹੋ ਜਾਣ ਦਾ ਨਤੀਜਾ ਸੁਣ ਕੇ ਮੈਂ ਮਨ ਨੂੰ ਵੀ ਉਦਾਸ ਕਰ ਲਿਆ ਤੇ ਘਰ ਆ ਕੇ ਪਿਤਾ ਜੀ ਨੂੰ ਫੇਲ ਹੋ ਜਾਣ ਬਾਰੇ ਦੱਸ ਦਿੱਤਾ ਤੇ ਭਵਿੱਖ ਵਿੱਚ ਪੜ੍ਹਨਾ ਹੈ ਜਾਂ ਨਹੀਂ ਦੇ ਫੈਸਲੇ ਬਾਰੇ ਸੋਚਣ ਲੱਗ ਪਿਆ। ਪਰ ਭਵਿੱਖ ਵਿੱਚ ਜਲਦੀ ਸੁਧਾਰ ਹੋਣ ਦੀ ਕੋਈ ਉਮੀਦ ਨਾ ਹੋਣ ਕਰਕੇ ਐਵੇਂ ਹੋਰ ਸਮਾਂ ਬਰਬਾਦ ਹੋਣੋਂ ਬਚਾਉਣੋਂ ਮੈਂ ਪੜ੍ਹਨੋਂ ਹਟ ਜਾਣ ਤੇ ਪਿਤਾ ਨਾਲ ਖੇਤੀ ਧੰਦੇ ਵਿੱਚ ਮਦਦ ਕਰਨ ਬਾਰੇ ਫੈਸਲਾ ਕਰ ਲਿਆ ਤੇ ਸਕੂਲ ਤੋਂ ਸਰਟੀਫਿਕੇਟ ਲੈਣ ਚਲਾ ਗਿਆ। ਮੈਂ ਹੈੱਡਮਾਸਟਰ ਤੇਜਾ ਸਿੰਘ ਨੂੰ ਸਰਟੀਫਿਕੇਟ ਦੇ ਦੇਣ ਬਾਰੇ ਬੇਨਤੀ ਪੱਤਰ ਦਿੱਤਾ ਤਾਂ ਉਹਨਾਂ ਮੈਨੂੰ ਹਮਦਰਦੀ ਦੇ ਵਿੱਚ 9ਵੀਂ ਜਮਾਤ ਪਾਸ ਕਰਨ ਦਾ ਸਰਟੀਫਿਕੇਟ ਦੇ ਦਿੱਤਾ, ਜਿਸ ਨੂੰ ਮੈਂ ਫੌਜ ਵਿੱਚ ਭਰਤੀ ਹੋਣ ਵੇਲੇ ਉਹਨਾਂ ਦੇ ਕੋਲ ਫੜਾ ਦਿੱਤਾ ਸੀ। ਬਾਕੀ ਅਗਲੇ ਭਾਗ ਵਿੱਚ।